ਬਈ ਵਿਊਅਰਸ ਨੂੰ ਨਾ ਜਿਵੇਂ ਹੁੰਦੀ ਹੈ ਟੈਨਸ਼ਨ, ਜਾਂ ਜਿਨ੍ਹਾਂ ਨੇ ਪ੍ਰੋਪਰਟੀ ਖਰੀਦਣੀ ਆ ਉਹਨਾਂ ਨੂੰ ਡਰ ਹੁੰਦਾ ਵੀ ਸਾਡੇ ਨਾਲ ਕੋਈ ਸਕੈਮ ਨਾ ਹੋ ਜਾਵੇ, ਕਿਉਂਕਿ ਮਾਰਕੀਟ 'ਚ ਅੱਜ ਕੱਲ੍ਹ ਚੱਲਦੇ ਆ ਨਾ ਕਾਫੀ, ਫਿਰ ਉਹਨਾਂ ਦੇ ਮਨ 'ਚ ਵੀ ਵਹਿਮ ਹੁੰਦਾ। ਤੁਹਾਨੂੰ ਇਹੋ ਜਿਹੇ ਕੋਈ ਸਕੈਮ ਬਾਰੇ ਪਤਾ ਜਾਂ ਹੋਇਆ ਜਾਂ ਹੁੰਦੇ ਰਹਿੰਦੇ ਆ ਜਿਵੇਂ, ਕੁਛ ਦੱਸਣਾ ਚਾਹੋਗੇ?
ਮੈਂ ਦੱਸਦਾ, ਰੀਸੈਂਟਲੀ ਆਪਣੇ ਨਾਲ ਹੀ ਆਪਣੇ ਕੋਲ ਵੀ ਕਲਾਇੰਟ ਹੈਗਾ ਇਹਦਾ ਜਿਹਦੇ ਨਾਲ ਹੋਇਆ।
ਅੱਛਾ ਜੀ। ਹੂੰ।
ਬੇਸਿਕਲੀ ਕਿਆ ਹੁੰਦਾ, ਦੇਖੋ ਸਕੈਮ ਤਾਂ ਹੁੰਦਾ ਹੀ ਹੈ। ਹੁਣ ਮੰਨ ਕੇ ਚੱਲੋ ਜਦੋਂ ਵੀ ਆਪਾਂ ਨੇ ਪ੍ਰੋਪਰਟੀ ਲੈਣੀ ਆ ਨਾ, ਆਪਾਂ ਹਮੇਸ਼ਾ ਇੱਕ ਚੀਜ਼ ਨੂੰ ਧਿਆਨ ਰੱਖਣਾ ਹੈਗਾ ਕਿ ਬਈ ਉਹਦੇ ਪੇਪਰ ਕਾਗਜ਼ਾਤ ਪੂਰੇ ਹੋਣੇ ਚਾਹੀਦੇ, ਚਾਹੇ ਆਪਾਂ ਕਿਸੇ ਵੀ ਪ੍ਰੋਜੈਕਟ 'ਚ ਜਾ ਰਹੇ ਹਾਂ।
ਹੂੰ। ਹੂੰ।
ਮੈਂ ਹਮੇਸ਼ਾ ਸੁਜੈਸਟ ਕਰਦਾ ਕਿ ਯਾਰ ਤੁਸੀਂ ਨਾ ਰੇਰਾ ਅਪਰੂਵਡ ਦੇ ਵਿੱਚ ਜਾਓ, ਪ੍ਰੋਜੈਕਟ ਜਿਹੜੇ ਵੀ ਹੁੰਦੇ ਆ।
ਹੂੰ।
ਰੇਰਾ ਬੇਸਿਕਲੀ ਕਿਆ ਹੈਗੀ, ਇੱਕ ਸੰਸਥਾ ਹੈਗੀ ਹੈ, ਉਹ ਬਿਲਡਰਸ ਦਾ ਜਿਹੜਾ ਹੈਗਾ ਕਿ ਉਹਨੂੰ ਨਾ ਖਿੱਚ ਕੇ ਰੱਖਦੀ ਹੈ ਬਿਲਡਰਸ ਨੂੰ, ਬਈ ਉਹ ਕਿਸੇ ਦੇ ਨਾਲ ਸਕੈਮ ਨਹੀਂ ਕਰ ਸਕਦੇ ਹੈਗੇ ਪੇਮੈਂਟ ਨੂੰ ਲੈ ਕੇ, ਮਤਲਬ ਕਿਸੇ ਨੂੰ ਡਿਲੀਵਰੀ ਨੂੰ ਲੈ ਕੇ, ਪ੍ਰੋਜੈਕਟ ਨੂੰ ਲੈ ਕੇ, ਹੈ ਨਾ, ਉਹ ਕਰ ਨਹੀਂ ਸਕਦੇ ਹੈਗੇ।
ਹੂੰ। ਹਾਂ। ਹੂੰ।
ਜੇ ਅਗਲੇ ਕਰਦੇ ਹੈਗੇ ਆ, ਕਿਉਂਕਿ ਦੇਖੋ ਹੁਣ ਮੰਨ ਕੇ ਚੱਲੋ ਤੁਸੀਂ ਇੱਕ ਰੇਰਾ ਅਪਰੂਵਡ ਪ੍ਰੋਜੈਕਟ ਦੇ ਵਿੱਚ ਚੀਜ਼ ਲੈ ਲਈ, ਤੁਸੀਂ ਪੇਮੈਂਟ ਪਾਈ, ਤਾਂ ਉਹਨਾਂ ਦਾ ਇੱਕ ਰੇਰਾ ਅਕਾਊਂਟ ਖੁੱਲ੍ਹਦਾ, ਉਹਦੇ 'ਚ ਪੇਮੈਂਟ ਜਾਂਦੀ ਆ, ਉਹ 50% ਰਿਲੀਜ਼ ਕਰਦੇ ਆ ਜਿੰਨੀ ਵੀ ਕਲਾਇੰਟ ਨੇ ਪੇਮੈਂਟ ਪਾਈ।
ਹੂੰ। ਅੱਛਾ। ਠੀਕ ਆ।
ਮੰਨ ਕੇ ਚੱਲੋ ਤੁਸੀਂ ਇੱਕ ਫਲੈਟ ਬੁੱਕ ਕਰਾ ਲਿਆ 50 ਲੱਖ ਰੁਪਏ ਦਾ, ਹਜੇ ਉਹ ਸਟਾਰਟ ਹੀ ਹੋਇਆ ਪ੍ਰੋਜੈਕਟ, ਤੁਸੀਂ ਇਨੀਸ਼ੀਅਲੀ 20 ਜਾਂ 25% ਪੇਮੈਂਟ ਦੇ ਤੀ, ਉਹ ਜੇ ਉਹ ਵਾਈਟ ਪੇਮੈਂਟ ਕਰ ਰਿਹਾ ਹੈਗਾ, ਉਹ ਰੇਰਾ ਦੇ ਅਕਾਊਂਟ 'ਚ ਜਾਣੀ ਹੈ।
ਹੂੰ। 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 ਅੱਛਾ।
ਉਹ ਫਿਰ ਕਿਆ ਕਰਦਾ, ਫਿਰ ਇਹ ਡਿਮਾਂਡ ਕਰਦੇ ਜੀ ਉਹਨਾਂ ਨੂੰ ਵੀ ਸਾਡਾ ਇੰਨਾ ਕੰਸਟਰਕਸ਼ਨ ਹੋ ਚੁੱਕੀ ਹੈ, ਸਾਡਾ ਇੰਨਾ ਕੁ ਤਿਆਰ ਹੋ ਗਿਆ, ਹਾਂ ਤੁਸੀਂ ਸਾਨੂੰ ਇੰਨਾ ਕੁ ਰਿਲੀਜ਼ ਕਰ ਦਿਓ।
ਇੰਨਾ ਇੰਨਾ ਖਰਚਾ ਹੋ ਗਿਆ ਤੇ ਇੰਨਾ ਸਾਨੂੰ।
ਫਿਰ ਉਹਦੇ 'ਚੋਂ ਵੀ ਉਹਦੀ ਰਿਲੀਜ਼ ਕਰਦੀ ਹੈ, ਉਹ ਖਿੱਚ ਕੇ ਰੱਖਦੀ ਹੈ ਪੈਸਾ ਵੀ ਉਹ ਕਿਸੇ ਨਾਲ ਧੋਖਾਧੜੀ ਨਾ ਕਰ ਸਕੇ, ਬਈ ਪੋਜੈਸ਼ਨ ਹੈ ਨਾ, ਵੀ ਲੇਟ ਨਾ ਹੋ ਜਾਂਦੀ ਹੈ ਕਈ ਵਾਰੀ, ਜਾਂ ਕਈ ਵਾਰੀ ਮਿਲਦੀ ਵੀ ਨਹੀਂ ਹੈਗੀ।
ਹੂੰ। ਅੱਛਾ। ਹੂੰ।
ਇਹ 'ਚ ਵੀ ਦੇਖੋ ਕਾਫੀ ਸਾਰੇ ਰੀਜ਼ਨ ਆ ਜਾਂਦੇ ਆ।
ਹੂੰ। ਹੂੰ।
ਉਹਦੇ 'ਚ ਕਿਆ ਹੁੰਦਾ ਹੈ, ਲੇਬਰ ਕਈ ਵਾਰੀ ਛੁੱਟੀਆਂ 'ਤੇ ਲੰਘ ਜਾਂਦੀ ਹੈ, ਜਿਵੇਂ ਇੰਡੀਆ 'ਚ ਤਾਂ ਤਿਉਹਾਰ ਬਹੁਤ ਹੁੰਦੇ ਆ, ਜੇ ਮੁਸਲਮਾਨ ਲੇਬਰ ਹੈਗੀ ਉਹਨਾਂ ਨੇ ਆਪਣੇ ਈਦ ਦੇ ਵਿੱਚ ਬਿਜ਼ੀ ਹੋ ਜਾਣਾ, ਹਿੰਦੂਆਂ ਦਾ ਕੋਈ ਆ ਗਿਆ ਫੈਸਟੀਵਲ ਉਹ 'ਚ ਛੁੱਟੀਆਂ 'ਚ।
ਹਾਂ। ਹੂੰ।
ਕਈ ਵਾਰੀ ਕਿਆ ਹੁੰਦਾ ਕਿ ਮੰਨ ਕੇ ਚੱਲੋ ਹੁਣ ਚੇਂਜਿਸ ਵੀ ਆ ਜਾਂਦੇ ਆ ਰੇਰਾ ਦੇ ਅਕੋਰਡਿੰਗ ਨਾ, ਬੰਦੇ ਨੂੰ ਪ੍ਰੋਜੈਕਟ ਦੇ ਵਿੱਚ ਚੇਂਜਿਸ ਵੀ ਕਰਨੇ ਪੈਂਦੇ ਆ, ਫਿਰ ਉਹਦੇ ਨਾਲ ਕੰਸਟਰਕਸ਼ਨ ਥੋੜ੍ਹੀ ਜਿਹੀ ਡਿਲੇ ਵੀ ਹੋ ਜਾਂਦੀ ਹੈ।
ਹੂੰ।
ਪਰ ਹੁਣ ਕਈ ਵਾਰੀ ਇਹੋ ਜਿਹੇ ਵੀ ਚਾਂਸਿਸ ਹੈਗੇ ਆ ਕਿ ਬਿਲਡਰ ਜਾਣ ਕੇ ਤੰਗ ਕਰ ਰਿਹਾ।
ਹਾਂ।
ਇਹ ਤਾਂ ਚਲੋ ਬਿਲਡਰ ਦੇ ਐਂਡ ਤੋਂ ਹੋ ਗਿਆ ਕਿ ਯਾਰ ਕੁਛ ਚੇਂਜਿਸ ਹੋਣੇ ਆ, ਡਿਲੇ ਹੋ ਰਹੀ ਹੈ, ਪਰ ਹੁਣ ਜੇ ਬਿਲਡਰ ਜਾਣ ਕੇ ਹੀ ਲੇਟ ਕਰੀ ਜਾ ਰਿਹਾ ਹੈਗਾ, ਤੁਸੀਂ ਆ ਕੇ ਟਾਈਮ ਟੂ ਟਾਈਮ ਚੈੱਕ ਕਰੋ, ਤਾਂ ਤੁਸੀਂ ਰੇਰਾ 'ਚ ਕੰਪਲੀਟ ਵੀ ਕਰ ਸਕਦੇ ਹੋ। ਤੁਹਾਨੂੰ ਉਹ ਕੀ ਕਰਦਾ ਹੈਗਾ, ਪੈਨਲਟੀ ਪੇ ਕਰਨਾ ਸ਼ੁਰੂ ਕਰ ਦਿੰਦਾ, ਤੁਹਾਡੀ ਉਹ ਪੈਨਲਟੀ ਲੱਗ ਜਾਂਦੀ ਹੈ, ਮੰਥਲੀ ਪੇ ਕਰਦਾ ਤੁਹਾਨੂੰ ਜਾਂ ਕੁਆਟਰਲੀ ਦੇ ਦੂੰਗਾ, ਠੀਕ ਹੈ।
ਅੱਛਾ। ਹੂੰ।
ਉਹ ਤੁਸੀਂ ਫਿਰ ਮਤਲਬ ਕਿ ਉਹਦੇ 'ਤੇ ਕੇਸ ਵੀ ਕਰ ਸਕਦੇ ਹੋ, ਫਿਰ ਤੁਹਾਨੂੰ ਪੈਨਲਟੀ ਦੇਣਾ ਸ਼ੁਰੂ ਕਰ। ਇਹ ਰੇਰਾ ਦੀ ਗਾਈਡਲਾਈਨਸ ਹੈ, ਕੱਸ ਕੇ ਰੱਖਦਾ ਜੀ ਕਮਰ ਉਹਨਾਂ ਦੀ, ਮਤਲਬ ਕਿ ਇਹ 'ਚ ਧੋਖਾਧੜੀ ਦਾ 'ਚ ਘੱਟ ਹੋ ਜਾਂਦਾ, ਬੰਦੇ ਹੁਣ ਸਿਕਿਉਰ ਵੀ ਹੋ ਜਾਂਦੇ ਆ ਜੀ ਇਹਦੇ ਵਿੱਚ।
ਜਾਣੀ ਰੇਰਾ ਕੰਮ ਕੱਸ ਕੇ ਰੱਖਦਾ ਨਾ ਉਹਨਾਂ ਦਾ। ਹੂੰ। ਹੂੰ।
ਹੁਣ ਇੱਕ ਕੇਸ ਦੀ ਗੱਲ ਕਰਾਂ, ਪਲੋਟ ਸੀਗੇ ਆਪਣੇ, ਮੈਂ ਚਲੋ ਐਜ਼ ਏ ਸੁਸਾਇਟੀ ਦਾ ਨਾਮ ਨਹੀਂ ਲਊਂਗਾ, ਉੱਥੇ ਸੀਗਾ।
ਹੂੰ। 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 ਹੂੰ।
ਉੱਥੇ ਕਿਆ ਹੋਇਆ ਕਿ ਉਹਨਾਂ ਬੰਦੇ ਨੇ ਨਾ ਜ਼ਮੀਨ ਪਹਿਲਾਂ ਪੂਰਾ ਪ੍ਰੋਜੈਕਟ ਪਾਸ ਕਰਾਇਆ ਤਾ। ਦੇਖੋ ਪਾਸ ਹੋਏ ਦੀ ਵੀ ਗੱਲ ਇਹੋ ਜਿਹੀ ਕਰ ਰਿਹਾ ਕਿ ਉੱਥੇ ਵੀ ਸਕੈਮ ਹੋ ਸਕਦਾ ਤੁਹਾਡੇ ਨਾਲ।
ਅੱਛਾ, ਪਾਸ ਹੋ ਗਿਆ ਸੀਗਾ।
ਪਾਸ ਹੋਇਆ ਹੋਇਆ ਸਾਰਾ ਕੁਛ, ਪਲੋਟਿੰਗ ਕੱਟੀ ਹੋਈ ਉੱਥੇ, ਠੀਕ ਹੈ।
ਹਾਂ।
ਉਸ ਬੰਦੇ ਨੇ ਕਿਆ ਕਰਿਆ ਹੋਇਆ ਸੀਗਾ, ਉਸ ਜ਼ਮੀਨ 'ਤੇ ਲੈ ਰੱਖਿਆ ਸੀਗਾ ਲੋਨ, ਆਪਣਾ ਕੰਮ ਕਿਤੇ ਹੋਰ ਸੈੱਟ ਕਰ ਰੱਖਿਆ ਸੀਗਾ, ਹੁਣ ਉਹ ਜ਼ਮੀਨ 'ਤੇ ਉਹ ਪੈਸਾ ਕੁਛ ਟਾਈਮ ਹੁੰਦਾ, ਤੁਹਾਨੂੰ ਵੀ ਪਤਾ, ਜਾਂ ਤਾਂ ਫਿਰ ਬੈਂਕ ਤੋਂ NOC ਲੈ ਕੇ ਦੇਣੀ ਪੈਣੀ ਹੈ।
ਅੱਛਾ। ਹੂੰ
ਮੰਨ ਕੇ ਚੱਲੋ ਜੇ ਤੁਸੀਂ ਅੱਗੇ ਕਿਸੇ ਨੂੰ ਜ਼ਮੀਨ ਉਹ ਵੇਚਤੀ, ਤਾਂ ਤੁਸੀਂ ਐ ਤਾਂ ਉਹ ਫੀਸ ਉਹਦੇ ਭਰ ਕੇ ਪੈਸੇ ਉਹਦੇ ਪੂਰੇ ਦੇ ਕੇ ਫਿਰ ਤੁਸੀਂ NOC ਲੈ ਲਓ।
ਹੂੰ ਹੂੰ।
ਅਗਲੇ ਦੇ ਨਾਮ 'ਤੇ ਤੁਹਾਨੂੰ ਬੈਂਕ ਨੇ NOC ਦੇਤੀ, ਕੋਈ ਉਹਨੂੰ ਕੋਈ ਓਬਜੈਕਸ਼ਨ ਨਹੀਂ ਕਿ ਤੁਸੀਂ ਅੱਗੇ ਦੇ ਦਿਓ, ਅਗਲੇ ਰਜਿਸਟਰੀ ਕਰਾ ਦਿਓ।
ਹਾਂ।
ਫਿਰ ਉਸ ਕੇਸ ਦੇ ਵਿੱਚ ਚਲੋ ਬੈਂਕ ਵੀ ਲੋਨ ਕਰ ਦਿੰਦਾ ਨਾ।
ਹੂੰ।
ਹੁਣ ਪਹਿਲਾਂ ਹੀ ਬੈਂਕ ਦੇ ਕੋਲ ਪਈ ਹੈਗੀ ਉਹ ਜ਼ਮੀਨ, ਉਹਨਾਂ ਪੈਸੇ ਨਹੀਂ ਭਰੇ ਹੈਗੇ, ਫਿਰ ਬੰਦਾ ਉੱਥੇ ਨੋਟਿਸ ਬੋਰਡ ਲਾ ਗਿਆ ਉੱਥੇ ਪਲੋਟ, ਉੱਥੇ ਕਈਆਂ ਦੀ ਹੁਣ ਰਜਿਸਟਰੀਆਂ ਨਹੀਂ ਹੋਈਆਂ ਹੈਗੀਆਂ, ਫਸੇ ਹੋਏ ਆ ਬੰਦੇ, ਠੀਕ ਹੈ।
ਹਾਂ। ਅੱਛਾ।
ਹੁਣ ਉਹਨਾਂ ਬਿਲਡਰ ਨੇ ਉੱਥੇ ਫੀਸਾਂ ਵੀ ਨਹੀਂ ਭਰੀਆਂ, ਨਾਲੇ ਸਾਰੀ ਚੀਜ਼ ਅਪਰੂਵਡ, ਸੜਕਾਂ ਪਈਆਂ ਹੋਈਆਂ, ਸੀਵਰੇਜ ਪਿਆ ਹੋਇਆ। ਕੁਛ ਏਰੀਆ ਦੇ ਵਿੱਚ ਕੁਛ ਡਿਵੈਲਪਮੈਂਟ ਹੈਗੀ, ਕੁਛ 'ਚ ਨਹੀਂ ਹੈਗੀ। ਕੋਈ ਵਾਰੀ ਹੁਣ ਕਈਆਂ ਨੇ ਫੀਸਾਂ ਨਹੀਂ ਭਰੀਆਂ ਹੁੰਦੀਆਂ ਹੈਗੀਆਂ ਪ੍ਰੋਜੈਕਟਾਂ ਦੇ ਵਿੱਚ, ਬਈ ਬਿਜਲੀ ਬੋਰਡ ਨੂੰ ਨਹੀਂ ਭਰੀ ਹੁੰਦੀ।
ਹੂੰ।
ਹੁਣ ਕਈ ਵਾਰੀ ਕਹਿੰਦੇ ਕਿ ਬਿਜਲੀ ਦੇ ਕੱਟ ਲੱਗਦੇ ਆ, ਲਾਈਟ ਜਾਈ ਜਾਂਦੀ ਇੱਥੇ ਲਾਈਟ ਨਹੀਂ ਹੈਗੀ, ਟਰਾਂਸਫਾਰਮਰ ਨਹੀਂ ਲੱਗੇ।
ਹਾਂ।
ਹੁਣ ਡਿਪਾਰਟਮੈਂਟ ਵੀ ਉਹਨਾਂ ਦੀ ਫੀਸਾਂ ਭਰੂਗੇ ਜੇ ਬਿਲਡਰ, ਤਾਂ ਹੀ ਉੱਥੇ ਉਹ ਫੈਸਿਲਿਟੀਜ਼ ਦਊਗਾ ਸਾਨੂੰ।
ਹੂੰ
ਸੀਵਰੇਜ ਦੀ ਦਿੱਕਤ ਆ ਜਾਂਦੀ, ਕਈ ਵਾਰੀ ਪਾਣੀ ਦੀ ਦਿੱਕਤ ਆ ਜਾਂਦੀ ਹੈ, ਉਹ ਸਾਰੀਆਂ ਫਿਰ ਬਿਲਡਰ ਦੇ ਉੱਪਰ ਵੀ ਡਿਪੈਂਡ ਕਰਦੀਆਂ। ਹੁੰਦੇ ਰਹਿੰਦੇ ਆ ਜੀ ਸਕੈਮ, ਪਰ ਆਪਾਂ ਕਹਿੰਦੇ ਆ ਕਿ ਤੁਸੀਂ ਸਾਰੀਆਂ ਚੀਜ਼ਾਂ ਦੇਖ ਕੇ ਚੱਲੋ, ਅਪਰੂਵਲਸ ਦੇਖ ਕੇ ਚੱਲੋ, ਲੋਨ ਲੈ ਲਓ।
ਹੂੰ।
ਲੋਨ ਲੈ ਲਿਆ ਤੁਸੀਂ ਪ੍ਰੋਪਰਟੀ 'ਤੇ, ਬਸ ਬੈਂਕ ਨੇ ਉੱਥੇ ਦੇਣਾ ਜਿੱਥੇ ਪ੍ਰੋਪਰਟੀ ਸਾਫ਼ ਹੈਗੀ ਆ, ਤੁਹਾਡੇ ਪੇਪਰ ਪੂਰੇ ਆ ਪ੍ਰੋਪਰਟੀ 'ਤੇ, ਬੰਦਾ ਬੈਂਕ ਉੱਥੇ ਹੀ ਲੋਨ ਕਰੂਗਾ ਜੀ।
ਹਾਂ, ਜਿਹੜੀ ਹੂੰ
ਜੇ ਪ੍ਰਾਈਵੇਟ ਕੰਪਨੀਆਂ ਵੀ ਕਰ ਰਹੀਆਂ, ਹੁਣ ਕਈਆਂ ਦੇ ਨਾ ਕੁਛ ਨੇ ਵੀ ਆ ਜਾਂਦੇ ਆ ਕਿ ਬੈਂਕ ਨੂੰ ਪੈਸਾ ਪੂਸਾ ਦੇ ਕੇ ਹੋ ਜਾਂਦਾ ਲੋਨ, ਨੋ ਡਾਊਟ ਹੋ ਜਾਂਦਾ, ਪਰ ਜੇ ਉਹ ਇੱਕ ਮੰਨ ਕੇ ਚੱਲੋ ਕੋਈ ਵੀ ਕੰਪਨੀ ਬੰਦਾ ਦੇ ਰਿਹਾ ਲੋਨ ਹੈ ਨਾ, ਤਾਂ ਉਹ ਵੀ ਤਾਂ ਇੱਕ ਸਾਫ਼ ਚੀਜ਼ ਦੇ ਉੱਪਰ ਹੀ ਲੋਨ ਦਊਗਾ ਨਾ, ਹੈ ਨਾ।
ਹੂੰ। ਸਹੀ ਗੱਲ ਆ।
ਤਾਂ ਉਹ ਚੀਜ਼ ਬੰਦੇ ਨੂੰ ਦੇਖ ਕੇ ਚੱਲਣੀ ਚਾਹੀਦੀ ਹੈ, ਲੋਨ ਲੈ ਲਓ ਪ੍ਰੋਪਰਟੀ 'ਤੇ।
ਹੂੰ।